ਲੇਕਿਨ ਮੇਰੇ ਤੋਂ ਪਹਿਲੇ ਜਿਵੇਂ ਬੀਬੀ ਹਰਗੋਬਿੰਦ ਕੌਰ ਜੀ ਨੇ ਦੱਸਿਆ, ਅੱਜ ਤੇ ਹਾਲਾਤ ਜਿਹੋ ਜਿਹੇ ਹਨ, ਅੱਜ ਲੋੜ ਹੈ ਕਿ ਆ ਬੀਬੀਆਂ ਵੀ ਜਿਹੜੇ ਇੰਨੇ ਵੱਡੇ ਇਕੱਠ ਵਿੱਚ ਆ ਇੱਥੇ ਬੈਠੀਆਂ ਨੇ, ਤੁਸੀਂ ਪਿੰਡ ਪਿੰਡ ਜਾ ਕੇ ਘਰ। ਬਹੁਤ ਹੀ ਸਤਿਕਾਰਯੋਗ Shri Muktsar Saheb ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਧਰਤੀ ਵਿੱਚ ਮਾਤਾ ਭਾਗ ਕੌਰ ਜੀ ਨੂੰ ਸਮਰਪਿਤ ਇਸ ਵਿਸ਼ਾਲ ਸਮਾਗਮ 'ਚ ਪਹੁੰਚੇ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਇਸਤਰੀ ਅਗ ਇਸਤਰੀ Akali Dal ਦੇ ਆਗੂ ਬੀਬੀ ਹਰਗੋਬਿੰਦ ਕੌਰ ਜੀ, ਉਹਨਾਂ ਦੀ ਸਮੂਹ ਟੀਮ, ਐਸਜੀਪੀਸੀ ਮੈਂਬਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਇਲਾਕੇ ਦੇ ਕੋਨੇ-ਕੋਨੇ ਤੋਂ ਇੰਨੀ ਵੱਡੀ ਗਿਣਤੀ ਵਿੱਚ ਪਹੁੰਚੀਆਂ ਮੇਰੀਆਂ ਭੈਣਾਂ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੱਥੇ ਮੈਂ ਪ੍ਰਧਾਨ ਸਾਹਿਬ ਨੂੰ ਬਹੁਤ ਵੱਡੀਆਂ ਵੱਡੀਆਂ ਵਧਾਈਆਂ ਦਿੰਦੀ ਹਾਂ, ਉਹਨਾਂ ਦੀ ਟੀਮ ਨੂੰ ਦਿੰਦੀ ਹਾਂ, ਉੱਥੇ ਇੱਥੇ ਪਹੁੰਚੀ ਸਮੂਹ ਮੇਰੀਆਂ ਭੈਣਾਂ, ਮਾਤਾਵਾਂ, ਬੱਚਿਆਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਹੱਥ ਬੰਨ੍ਹ ਕੇ ਨਮਨ ਕਰਦੀ ਹਾਂ, ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਮੈਂ ਇਸ ਗੱਲ ਨੂੰ ਮਹਿਸੂਸ ਕਰਦੀ ਹਾਂ ਕਿ ਘਰ ਦੇ ਕੰਮਕਾਜ ਨਿਬੇੜ ਕੇ, ਬੱਚਿਆਂ ਨੂੰ ਸਾਂਭ ਕੇ, ਇਸ ਕੜਾਕੇ ਦੀ ਠੰਡ ਤੇ ਧੁੰਦ ਵਿੱਚ ਘਰੋਂ ਬਾਹਰ ਨਿਕਲ ਕੇ ਇੱਥੇ ਤਾਈਂ ਪਹੁੰਚਣ 'ਚ ਇਹਨਾਂ ਬੀਬੀਆਂ ਨੂੰ ਕਿੰਨੀਆਂ ਔਖਿਆਈਆਂ ਹੁੰਦੀਆਂ ਨੇ, ਆਪਾਂ ਸਾਰੇ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ, ਜਿਹਦੇ ਕਰਕੇ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਆ ਉਹ ਭੈਣਾਂ, ਉਹ ਮਾਤਾਵਾਂ, ਉਹ ਬੀਬੀਆਂ ਹੈਗੀਆਂ ਜਿਨ੍ਹਾਂ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਦੀਆਂ ਪਹਿਲੇ ਸਤਕਾਰਿਆ ਸੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਕਰਕੇ ਉਸ ਟਾਈਮ ਬੀਬੀਆਂ ਨੂੰ ਸਤਕਾਰਿਆ ਜਦ ਉਹਨਾਂ ਦੇ ਕੋਈ ਹੱਕ ਨਹੀਂ ਹੁੰਦੇ ਸੀਗੇ, ਤਾੜਿਆ ਜਾਂਦਾ ਸੀ, ਨਿਤਾਰਿਆ ਜਾਂਦਾ ਸੀ, ਅਣਗੌਲਾ ਕੀਤਾ ਜਾਂਦਾ ਸੀ, ਤੇ ਮਾਲਿਕ ਨੇ ਪੁਰਜ਼ੋਰ ਆਵਾਜ਼ ਉਠਾਈ ਕਿ ਰਾਜੇ ਮਹਾਰਾਜਾ, ਯੋਧਾ, ਪੀਰਾਂ ਨੂੰ ਜਨਮ ਦੇਣ ਵਾਲੀ ਉਸ ਔਰਤ ਨੂੰ ਕਿਵੇਂ ਮੰਦਾ ਕਿਹਾ ਜਾ ਸਕਦਾ ਹੈ? ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਆ ਮੇਰੀਆਂ ਭੈਣਾਂ, ਤੁਸੀਂ ਆਪ ਦੇ ਪਰਿਵਾਰ ਹੀ ਨਹੀਂ, ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਤੁਸੀਂ ਹੋ। ਸਾਡਾ ਸਿੱਖ ਇਤਿਹਾਸ ਮਾਤਾਵਾਂ ਭੈਣਾਂ ਦੇ ਯੋਗਦਾਨ ਤੋਂ ਗੌਰਵਮਈ ਸ਼ਾਨਾਮਤਾ ਇਤਿਹਾਸ ਸਾਡੇ ਸਾਹਮਣੇ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਦੇ ਮਹਿਲ ਮਾਤਾ ਖੀਵੀ ਜੀ, ਜਿਨ੍ਹਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਤੇ ਸਦੀਆਂ ਬਾਅਦ ਅੱਜ ਤਾਈਂ ਜਿੱਥੇ ਦੁਨੀਆ ਵਿੱਚ ਸਿੱਖ ਵਸਦਾ ਹੈ, ਉੱਥੇ ਲੰਗਰ ਦੀ ਪ੍ਰਥਾ ਚੱਲਦੀ ਹੈ ਤੇ ਸਿੱਖਾਂ ਦੇ ਨਾਲ ਜੋੜੀ ਜਾਂਦੀ ਹੈ ਮਾਤਾ ਖੀਵੀ ਜੀ ਦੀ ਦੇਣ।
ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਜੀ, ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਦੇਵ ਜੀ ਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਜੋੜਿਆ। ਫਿਰ ਕਿਵੇਂ ਭੁੱਲ ਸਕਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮਹਿਲ ਬੀਬੀ ਭਾਨੀ ਜੀ, ਮਾਤਾ ਭਾਨੀ ਜੀ ਨੂੰ, ਜਿਨ੍ਹਾਂ ਨੂੰ ਮਾਨ ਪ੍ਰਾਪਤ ਹੋਇਆ ਗੁਰੂ ਮਾਤਾ, ਗੁਰੂ ਮਹਿਲ ਤੇ ਗੁਰੂ ਦਾਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹੋ ਜਿਹੇ ਸੰਸਕਾਰ ਦਿੱਤੇ ਕਿ ਗੁਰੂ ਸਾਹਿਬ ਨੇ ਤੱਤੀ ਤਵੀ 'ਚ ਧਰਮ ਦੇ ਖਾਤਰ ਆਪ ਦੀ ਸ਼ਹਾਦਤ ਦਿੱਤੀ। ਗੁਰੂ ਦਾਦੀ, ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦੇ ਦਾਦੀ ਜੀ ਮਾਤਾ ਭਾਨੀ ਜੀ, ਮੀਰੀ ਪੀਰੀ ਦੇ ਮਾਲਿਕ ਦੇ ਸਿਧਾਂਤ 'ਚ, ਜਿਹਦੇ ਵਿੱਚ ਅੱਜ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਧਰਮ ਤੇ ਰਾਜਨੀਤੀ ਨੂੰ ਇਕੱਠਾ ਲੈ ਕੇ ਇਸ ਪਾਰਟੀ ਨੇ ਹਮੇਸ਼ਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ। ਮਾਤਾ ਗੁਜਰ ਕੌਰ ਜੀ ਨੂੰ ਕੌਣ ਭੁਲਾ ਸਕਦਾ ਹੈ? ਕਿੰਨੇ ਬਹਾਦਰ ਮਾਤਾ ਜੀ, ਕਿੰਨੇ ਵੱਡੇ ਪਰੋਪਕਾਰ, ਕਿੰਨੀ ਵੱਡੀ ਦੇਣ। ਇੱਕ ਔਰਤ ਹੋਣ ਦੇ ਨਾਤੇ ਮਹਿਸੂਸ ਕਰੋ, ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਤੋਂ ਤੋਰਿਆ ਸੀ ਦਿੱਲੀ ਵੱਲ, ਪਤਾ ਸੀ ਕਿ ਮੁੜ ਕੇ ਵਾਪਸ ਨਹੀਂ ਆਉਣਗੇ, ਲੇਕਿਨ ਦੇਖੋ ਉਹਨਾਂ ਦੀ ਬਹਾਦਰੀ, ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਆਏ ਤੇ ਮਾਤਾ ਜੀ ਨੇ ਸਿਰਫ ਇੰਨਾ ਹੀ ਕਿਹਾ, ਤੁਹਾਡੀ ਨਿਭ ਗਈ, ਮੇਰੀ ਨਿਭ ਆਵੇ। ਇੰਨੀ ਮਹਾਨ ਮਾਤਾ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਠੰਡੇ ਬੁਰਜ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਗੁਰਬਾਣੀ ਦੀ ਇਹੋ ਜਿਹੀ ਨਿੱਘ ਦਿੱਤੀ ਕਿ ਵੱਡੀ ਹਕੂਮਤਾਂ ਦਾ ਸਾਹਮਣਾ ਕਰਕੇ ਉਹਨਾਂ ਦੇ ਸਾਹਮਣੇ ਵੀ ਨਹੀਂ ਝੁਕੇ। ਕੌਣ ਭੁਲਾ ਸਕਦਾ ਹੈ? ਭਾਵੇਂ ਦਸਮ ਪਿਤਾ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਹੋਣ ਜਾਂ ਫਿਰ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ, ਇਤਿਹਾਸ ਸਾਡਾ ਇਸ ਗੱਲ ਤੋਂ ਗਵਾਹ ਹੈ ਕਿ ਜੇ ਮਾਤਾਵਾਂ ਤੋਂ ਸਿੱਖਿਆ ਲਿੱਤੀ ਹੈ, ਲੇਕਿਨ ਸਿੱਖ ਬੀਬੀਆਂ ਦੀ ਵੀ ਬਹੁਤ ਵੱਡੀ ਦੇਣ ਹੈ। ਮਾਤਾ ਹਰਸ਼ਰਨ ਕੌਰ ਜੀ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਜਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸ ਸਮੇਂ ਸਾਹਿਬਜ਼ਾਦਿਆਂ ਦੇ ਤੇ ਸਾਰੇ ਸਿੰਘਾਂ ਦਾ ਸੰਸਕਾਰ ਕੀਤਾ ਤੇ ਜ਼ਾਲਿਮ ਹਕੂਮਤ ਨੇ ਚੱਕ ਕੇ ਮਾਤਾ ਜੀ ਨੂੰ ਉਸ ਜਲਦੀ ਹੋਈ ਚਿਤਾ ਵਿੱਚ ਜ਼ਿੰਦਾ ਹੀ ਸਾੜਤਾ। ਇੰਨੀ ਬਹਾਦਰੀ ਸੀ ਕਿ ਇਕੱਲੇ ਮਾਤਾ ਜੀ ਨੇ ਇੰਨਾ ਵੱਡਾ ਬੀੜਾ ਚੱਕਿਆ। ਅੱਜ ਮਾਤਾ ਭਾਗ ਕੌਰ ਜੀ ਦੇ ਯਾਦ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੀ ਬਹਾਦਰੀ ਦੀ ਮਿਸਾਲ ਕਿਤੇ ਇਤਿਹਾਸ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਮਾਝੇ ਦੀ ਧੀ ਨੇ ਖਦਰਾਨੇ ਦੀ ਢਾਬ Shri Muktsar Saheb 'ਚ ਇਹੋ ਜਿਹੀ ਜੰਗ, ਇਹੋ ਜਿਹੀ ਲੜਾਈ ਲੜੀ ਕਿ ਗੁਰੂ ਸਾਹਿਬ ਦੀ ਇੰਨੀ ਪ੍ਰਸੰਨਤਾ ਕਿ ਦਸਮ ਪਿਤਾ ਨੇ ਆਪ ਮਾਤਾ ਜੀ ਦੀ ਮਲਮ ਪੱਟੀ ਕਰਕੇ ਤੇ ਮਾਤਾ ਜੀ ਨੇ ਗੁਰੂ ਪੰਥ ਤੇ ਗੁਰੂ ਸਾਹਿਬ ਦੀ ਸੇਵਾ ਹਜ਼ੂਰ ਤੱਕ ਤੱਕ ਆਪਣੇ ਅੰਤਿਮ ਸਵਾਸ ਤਾਈਂ ਗੁਰੂ ਪੰਥ ਦੀ ਸੇਵਾ ਕੀਤੀ। ਸਮੂਹ ਇਤਿਹਾਸ ਨੂੰ ਦੇਖਿਆ ਜਾਏ ਤੇ ਮਾਤਾਵਾਂ ਦੀ ਇੰਨੀ ਵੱਡੀ ਦੇਣ, ਭਾਵੇਂ ਜੈਤੋ ਦਾ ਮੋਰਚਾ ਹੋਏ, ਤੇ ਬੀਬੀ ਕ੍ਰਿਸ਼ਨ ਕੌਰ ਜੀ ਨੂੰ ਕੌਣ ਭੁਲਾ ਸਕਦਾ ਹੈ, ਜਿਨ੍ਹਾਂ ਨੇ ਗੋਲੀਆਂ ਦਾ ਸਾਹਮਣਾ ਕਰਦੇ ਹੋਏ ਅੱਗੇ ਵਧੇ, ਤਾਂ ਜਦ ਉਹਨਾਂ ਦੇ ਮੁੰਡੇ ਨੂੰ ਗੋਲੀਆਂ ਲੱਗੀ ਤੇ ਫਿਰ ਸ਼ਹੀਦ ਸਰੀਰ ਨੂੰ ਲੈ ਕੇ ਵੀ ਅੱਗੇ ਵਧਦੇ ਰਹੇ ਤਾਂ ਕਿ ਪੰਥ ਦਾ ਝੰਡਾ ਬੁਲੰਦ ਹੋਏ। ਅੱਜ ਯਾਦ ਕਰੀਏ ਮਾਤਾ ਰਾਜ ਕੌਰ ਜੀ ਨੂੰ, ਜਿਸ ਮਹਾਨ ਮਾਤਾ ਨੂੰ ਧਰਤੀ ਵਿੱਚ ਨੱਪ ਦਿੱਤਾ ਗਿਆ ਸੀ, ਕਿਉਂਕਿ ਇੱਕ ਕੁੜੀ ਹੋਣ ਦੇ ਨਾਤੇ ਉਹਨਾਂ ਨੂੰ ਜ਼ਿੰਦਾ ਹੀ ਗਾੜ ਦਿੱਤਾ ਸੀ। ਇੱਕ ਮਹਾਂਪੁਰਖਾਂ ਦੇ ਆਦੇਸ਼ ਤੋਂ ਜਦ ਉਹਨਾਂ ਨੂੰ ਕੱਢਿਆ ਗਿਆ ਤੇ ਇਸ ਮਹਾਨ ਮਾਤਾ ਨੇ ਮਹਾਨ ਮਹਾਰਾਜਾ ਰਣਜੀਤ ਸਿੰਘ ਨੂੰ ਜਾ ਕੇ ਜਨਮ ਦਿੱਤਾ, ਜਿਨ੍ਹਾਂ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ, ਸਿੱਖ ਰਾਜ ਦੀ ਸਥਾਪਨਾ ਕੀਤੀ।
ਬੋਲੇ ਸੋ ਨਿਹਾਲ।
ਮੇਰੀਆਂ ਭੈਣਾਂ, ਇਹ ਤੁਹਾਡੇ ਤੇ ਸਾਡੇ ਵਰਗੀ ਬੀਬੀਆਂ ਤੇ ਮਾਤਾਵਾਂ ਜਿਨ੍ਹਾਂ ਦਾ ਸ਼ਾਨਾਮਈ ਇਤਿਹਾਸ ਅਸੀਂ ਅੱਜ ਯਾਦ ਕਰ ਰਹੇ ਹਾਂ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦ ਬੀਬੀਆਂ ਬੰਦਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਅੱਗੇ ਵਧਦੀਆਂ ਨੇ, ਆਪਣੇ ਬੱਚਿਆਂ ਨੂੰ ਇਸ ਸਿੱਖ ਇਤਿਹਾਸ ਦੇ ਨਾਲ ਜੋੜਦੀਆਂ ਨੇ, ਪੰਥ ਦੀ ਵੱਡੀ ਕੁਰਬਾਨੀਆਂ ਦੇ ਨਾਲ ਜੋੜਦੀਆਂ ਨੇ, ਮੀਰੀ ਪੀਰੀ ਮਾਲਿਕ ਦੇ ਰਾਹ 'ਚ ਚੱਲ ਕੇ ਧਰਮ ਤੇ ਸਿਆਸਤ ਬਾਰੇ ਸਿਖਾਉਂਦੀਆਂ ਨੇ, ਤੇ ਫਿਰ ਇਹਨਾਂ ਬੀਬੀਆਂ ਦਾ ਯੋਗਦਾਨ ਕਿਤੇ ਨਕਾਰਿਆ ਨਹੀਂ ਜਾ ਸਕਦਾ, ਕਿਉਂਕਿ ਇੱਕ ਮਾਤਾ ਇੱਕ ਬੱਚੇ ਦੀ ਸਭ ਤੋਂ ਪਹਿਲੀ ਟੀਚਰ ਹੁੰਦੀ ਹੈ, ਸਭ ਤੋਂ ਪਹਿਲੀ ਅਧਿਆਪਕ ਹੁੰਦੀ ਹੈ, ਸਭ ਤੋਂ ਪਹਿਲੀ ਗੁਰੂ ਜੇ ਹੁੰਦੀ ਹੈ ਤੇ ਉਹ ਵੀ ਇੱਕ ਔਰਤ ਹੁੰਦੀ ਹੈ।
ਬੋਲੇ ਸੋ ਨਿਹਾਲ।
ਲੇਕਿਨ ਮੇਰੇ ਤੋਂ ਪਹਿਲੇ ਜਿਵੇਂ ਬੀਬੀ ਹਰਗੋਬਿੰਦ ਕੌਰ ਜੀ ਨੇ ਦੱਸਿਆ, ਅੱਜ ਤੇ ਹਾਲਾਤ ਜਿਹੋ ਜਿਹੇ ਹਨ, ਅੱਜ ਲੋੜ ਹੈ ਕਿ ਆਹ ਬੀਬੀਆਂ ਵੀ ਜਿਹੜੇ ਇੰਨੇ ਵੱਡੇ ਇਕੱਠ ਵਿੱਚ ਆ ਇੱਥੇ ਬੈਠੀਆਂ ਨੇ, ਤੁਸੀਂ ਪਿੰਡ ਪਿੰਡ ਜਾ ਕੇ, ਘਰ ਘਰ 'ਚ ਜਾ ਕੇ ਇੱਕ ਵਾਰ ਫੇਰ ਬੀਬੀਆਂ ਦੇ ਇਸ ਸਮੂਹ ਨੂੰ ਤੁਸੀਂ ਮਜ਼ਬੂਤ ਕਰੋ, ਕਿਉਂਕਿ ਸਮਾਂ ਆ ਗਿਆ ਹੈ ਕਿ ਇਹ ਨਹੀਂ ਕਿ ਬੀਬੀਆਂ ਜਿੱਥੇ ਕਿਹਾ ਜਾਏ ਉੱਥੇ ਉਹ ਕਰਨਗੀਆਂ ਤੇ ਸਾਨੂੰ ਝੂਠੀਆਂ ਸਰਕਾਰਾਂ ਲਾਰਿਆਂ ਪਾ ਕੇ ਝੂਠ। ਸਭ ਤੋਂ ਪਹਿਲੀ ਟੀਚਰ ਹੁੰਦੀ ਹੈ, ਸਭ ਤੋਂ ਪਹਿਲੀ ਅਧਿਆਪਕ ਹੁੰਦੀ ਹੈ, ਸਭ ਤੋਂ ਪਹਿਲੀ ਗੁਰੂ ਜੇ ਹੁੰਦੀ ਹੈ ਤੇ ਉਹ ਵੀ ਇੱਕ ਔਰਤ ਹੁੰਦੀ ਹੈ।
ਬੋਲੇ ਸੋ ਨਿਹਾਲ।
ਲੇਕਿਨ ਮੇਰੇ ਤੋਂ ਪਹਿਲੇ ਜਿਵੇਂ ਬੀਬੀ ਹਰਗੋਬਿੰਦ ਕੌਰ ਜੀ ਨੇ ਦੱਸਿਆ, ਅੱਜ ਤੇ ਹਾਲਾਤ ਜਿਹੋ ਜਿਹੇ ਹਨ, ਅੱਜ ਲੋੜ ਹੈ ਕਿ ਆਹ ਬੀਬੀਆਂ ਵੀ ਜਿਹੜੇ ਇੰਨੇ ਵੱਡੇ ਇਕੱਠ ਵਿੱਚ ਆ ਇੱਥੇ ਬੈਠੀਆਂ ਨੇ, ਤੁਸੀਂ ਪਿੰਡ ਪਿੰਡ ਜਾ ਕੇ, ਘਰ ਘਰ 'ਚ ਜਾ ਕੇ ਇੱਕ ਵਾਰ ਫੇਰ ਬੀਬੀਆਂ ਦੇ ਇਸ ਸਮੂਹ ਨੂੰ ਤੁਸੀਂ ਮਜ਼ਬੂਤ ਕਰੋ, ਕਿਉਂਕਿ ਸਮਾਂ ਆ ਗਿਆ ਹੈ ਕਿ ਇਹ ਨਹੀਂ ਕਿ ਬੀਬੀਆਂ ਜਿੱਥੇ ਕਿਹਾ ਜਾਏ ਉੱਥੇ ਉਹ ਕਰਨਗੀਆਂ ਤੇ ਸਾਨੂੰ ਝੂਠੀਆਂ ਸਰਕਾਰਾਂ ਲਾਰਿਆਂ ਪਾ ਕੇ, ਝੂਠੇ ਵਾਅਦੇ ਕਰਕੇ ਸਾਨੂੰ ਗੁੰਮਰਾਹ ਕਰ ਸਕਦੀਆਂ ਨੇ, ਅੱਜ ਬੀਬੀਆਂ ਵੀ ਬਰਾਬਰ ਦੇ ਨਾਲ ਲੜ ਸਕਦੀਆਂ ਨੇ, ਸਹੀ ਤੇ ਗਲਤ ਵਿੱਚ ਫੈਸਲਾ ਕਰ ਸਕਦੀਆਂ ਨੇ। ਤੇ ਉਸ ਤੋਂ ਵੱਧ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਆਪ ਭੈਣਾਂ ਬੀਬੀਆਂ ਹੈਗੀਆਂ ਜਿਹੜੇ ਘਰ 'ਚ ਭੂਲੇ ਭਟਕਿਆਂ ਨੂੰ ਸਹੀ ਰਾਹ ਦਿਖਾਉਂਦੇ, ਕਿਉਂਕਿ ਬਚਪਨ ਤੋਂ ਬੱਚਿਆਂ ਨੂੰ ਆਪਾਂ ਰਾਹ ਦਿਖਾਉਂਦੇ ਆ ਤੇ ਆਪ ਵੀ ਆਪਾਂ ਸਹੀ ਤੇ ਗਲਤ ਵਿੱਚ ਬਹੁਤ ਵੱਡੀ ਤੇ ਚੰਗੀ ਤਰ੍ਹਾਂ ਫਰਕ ਅਸੀਂ ਸਮਝਦੇ ਆ। ਅੱਜ ਦੇ ਹਾਲਾਤ ਕੀ ਨੇ? ਜਿਵੇਂ ਬੀਬੀ ਜੀ ਨੇ ਦੱਸਿਆ, ਸਰਕਾਰਾਂ ਆਈਆਂ, ਕਦੇ ਸਾਨੂੰ ਘਰ ਘਰ ਨੌਕਰੀ ਦੇ ਲਾਰੇ ਦੇ ਗਏ, ਕਦੇ ਸਾਨੂੰ ਹਜ਼ਾਰ ਰੁਪਏ ਦੇ ਲਾਰੇ ਦੇ ਗਏ, ਸਾਡੀ ਵੋਟਾਂ ਲੁੱਟ ਕੇ ਆਪ ਦੀ ਕੁਰਸੀਆਂ ਵਿੱਚ ਬਹਿ ਕੇ ਮਗਰੋਂ ਸਾਨੂੰ ਭੁੱਲ ਗਏ। ਤੇ ਪੰਡੀ ਪ੍ਰਚਾਰ ਤੁਹਾਡੇ ਉਸ ਪੰਥਿਕ ਪਾਰਟੀ, ਗੁਰੂ ਪੰਥ ਦੀ ਪਾਰਟੀ ਨੂੰ ਭੰਡਿਆ, ਝੂਠੇ, ਗੰਦੇ, ਨੀਚ, ਬੇਬੁਨਿਆਦ ਇਲਜ਼ਾਮ ਲਗਾ ਕੇ। ਅੱਜ ਯਾਦ ਕਰੀਏ ਦਸ ਸਾਲ ਪਹਿਲੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਸੱਤਰ ਸਾਲ ਇਸ ਸੂਬੇ ਦੀ ਸੇਵਾ ਕੀਤੀ, ਇਸ ਕੌਮ ਦੀ ਸੇਵਾ ਕੀਤੀ, ਜਿਨ੍ਹਾਂ ਨੇ ਅਠਾਰਾਂ ਸਾਲ ਕੈਦਾਂ ਕਟੀਆਂ, ਇਸ ਕਰਕੇ ਨਹੀਂ ਕਿਉਂਕਿ ਕੋਈ ਡਕੈਤੀ ਮਾਰੀ ਸੀ, ਕੋਈ ਕਤਲ ਕੀਤਾ ਸੀ, ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ ਅਠਾਰਾਂ ਅਠਾਰਾਂ ਸਾਲ ਕੈਦਾਂ ਕੱਟੀਆਂ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਵੇਂ ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਕੋਲ ਜਾਂਦੇ ਸੀ, ਪਿੰਡ ਪਿੰਡ ਜਾ ਕੇ ਹਾਜ਼ਰੀ ਭਰ ਕੇ ਲੋਕਾਂ ਦੀ ਤਕਲੀਫਾਂ ਨੂੰ ਦੇਖਦੇ, ਮਹਿਸੂਸ ਕਰਦੇ ਸੀ। ਅੱਜ Punjab 'ਚ ਉਹ ਕਿਹੜੀ ਯੋਜਨਾ ਚੱਲ ਰਹੀ ਹੈ, ਕਿਹੜਾ ਵਿਕਾਸ ਦਾ ਉਹ ਕੰਮ ਹੈਗਾ ਜਿਹੜਾ ਬਾਦਲ ਸਾਹਿਬ ਦੀ ਦੇਣ ਨਹੀਂ ਹੈ? ਮੈਨੂੰ ਮਾਣ ਮਹਿਸੂਸ ਹੁੰਦਾ, ਕਦੇ ਝੂਠ ਮਾਰ ਕੇ ਸਰਕਾਰ ਨਹੀਂ ਬਣਾਈ, ਕਦੇ ਲਾਰੇ ਲਾ ਕੇ ਕੁਰਸੀ ਤਾਈਂ ਨਹੀਂ ਪਹੁੰਚੇ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ।
ਬੋਲੇ ਸੋ ਨਿਹਾਲ।
ਜਦ ਮਾਤਾ ਬਜ਼ੁਰਗ ਹੋ ਜਾਂਦੀ ਹੈ, ਕੰਮ ਕਰਨ ਜੋਗੇ ਨਹੀਂ ਹੁੰਦੀ, ਤੇ ਛੋਟੀ ਛੋਟੀ ਜ਼ਰੂਰਤਾਂ ਵਾਸਤੇ ਮੁੰਡਾ ਦੇ ਸਾਹਮਣੇ, ਜਦ ਪੁੱਤਾਂ ਦੇ ਸਾਹਮਣੇ ਹੱਥ ਫੈਲਾਣੇ ਪੈਂਦੇ ਨੇ, ਮਾਤਾ ਦੇ ਉੱਤੇ ਕੀ ਬੀਤਦੀ ਹੈ, ਬਾਦਲ ਸਾਹਿਬ ਨੇ ਮਹਿਸੂਸ ਕੀਤਾ ਤੇ ਸ਼ਗਨ ਦੀ ਸਕੀਮ ਲਾਗੂ ਕੀਤੀ। ਗਰੀਬ ਮਾਪਿਆਂ ਨੂੰ ਵੱਧਦੀ ਹੋਈ ਕੁੜੀ ਨੂੰ ਦੇਖਦੇ ਹੋਏ, ਵਿਆਹਣ ਵਾਲੀ ਉਮਰ 'ਚ ਪਹੁੰਚਦੇ ਹੋਏ ਕੁੜੀ ਨੂੰ, ਧੀ ਨੂੰ ਦੇਖਦੇ ਹੋਏ ਬੋਝ ਮਹਿਸੂਸ ਹੁੰਦਾ ਹੈ। ਸ਼ਗਨ ਦੀ ਸਕੀਮ ਲਾਗੂ ਬਾਦਲ ਸਾਹਿਬ ਨੇ ਕਰਕੇ ਗਰੀਬ ਮਾਪਿਆਂ ਦੇ ਬਾਂਹ ਫੜਿਆ ਕਿ ਮੈਂ ਤੁਹਾਡਾ ਪਿਓ ਬਾਪੂ ਤੁਹਾਡੀ ਬਾਂਹ ਫੜਾਂਗਾ। ਉਸ ਬਾਦਲ ਸਾਹਿਬ ਨੇ ਜਿਹਨੇ ਮਹਿਸੂਸ ਕੀਤਾ ਇਸ ਠੰਡ 'ਚ ਜਦ ਮਿਹਨਤ ਮਜ਼ਦੂਰੀ ਨਹੀਂ ਕੀਤੀ ਜਾਂਦੀ ਹੈ ਤੇ ਭੁੱਖੇ ਪੇਟ ਗਰੀਬ ਦਾ ਬੱਚਾ ਸੌਂਦਾ ਹੈ, ਤੇ ਉਹਨਾਂ ਨੇ ਆਟੇ ਦਾਲ ਦੇ ਕਾਰਡ ਲੱਖਾਂ ਦੀ ਗਿਣਤੀ ਵਿੱਚ ਜਿਹਦਾ ਹੱਕ ਬਣਦਾ ਸੀ ਉਹਨਾਂ ਨੂੰ ਕਾਰਡ ਦਿੱਤੇ। ਤੇ ਇਹਨਾਂ ਦੋਵਾਂ ਸਰਕਾਰਾਂ ਨੇ ਉਸ ਬਾਦਲ ਸਾਹਿਬ ਨੂੰ ਭੰਡਿਆ ਤੇ ਲੱਖਾਂ ਦੀ ਗਿਣਤੀ ਵਿੱਚ ਤੁਹਾਡੇ ਕਾਰਡ ਕੱਟਤੇ, ਪਿੰਡ ਪਿੰਡ ਵਿੱਚ ਤੁਹਾਡੇ ਕਾਰਡ ਕੱਟੇ ਗਏ। ਜਿਹੜੇ ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਕੱਟ ਕੇ ਉਹਨੂੰ ਵੀ ਪੰਦਰਾਂ ਕਿਲੋ ਦੇ ਕਰਤਾ। ਜਿਹੜੇ ਮਹੀਨੇ ਦੇ ਮਹੀਨੇ ਤੁਹਾਨੂੰ ਕਣਕ ਆਉਂਦੀ ਸੀ, ਉਹ ਵੀ ਛੇ ਮਹੀਨੇ ਬਾਅਦ ਆਉਂਦੀ ਹੈਗੀ। ਉਸ ਬਾਦਲ ਸਾਹਿਬ ਨੂੰ ਇਹਨਾਂ ਦੋਵਾਂ ਪਾਰਟੀਆਂ, ਕਾਂਗਰਸ ਤੇ ਆਮ ਆਦਮੀ ਨੇ ਭੰਡਿਆ।
ਉਹ ਬਾਦਲ ਸਾਹਿਬ ਜਿਹੜੇ ਸ਼ਗਨ ਦਿੰਦੇ ਸੀ, ਉਹਨਾਂ ਨੂੰ ਭੰਡਿਆ ਤੇ ਦੋਵਾਂ ਨੇ ਸ਼ਗਨ ਦੇ ਸਕੀਮ ਖਤਮ ਕਰਤੀ। ਪੱਚੀ ਸੌ ਪੈਨਸ਼ਨ ਦੇਣ ਦੀ ਗੱਲ ਕਰਦੇ ਸੀ, ਲੇਕਿਨ ਪੈਨਸ਼ਨਾਂ ਕੱਟ ਦਿੱਤੀਆਂ। ਭਾਵੇਂ ਕੁੜੀਆਂ ਦੇ ਸਾਈਕਲ ਹੋਣ, ਭਾਵੇਂ ਮੈਰੀਟੋਰੀਅਸ ਸਕੂਲ ਹੋਣ, ਅਰੇ ਹਜ਼ਾਰ ਹਜ਼ਾਰ ਰੁਪਏ ਕੀ ਦੇਣੇ ਸੀ, ਡੇਢ ਲੱਖ ਦਿੰਦੇ ਸੀ ਜੇ ਕੋਈ ਕੈਂਸਰ ਦਾ ਪੀੜਤ ਹੋ ਜਾਂਦਾ। ਅੱਜ ਸਾਡੇ ਕੈਂਸਰ ਦੀ ਭੈੜੀ ਬਿਮਾਰੀ ਦੇ ਨਾਲ ਇਲਾਕੇ ਦੇ ਲੋਕੀ ਜਦ ਪੀੜਤ ਹੁੰਦੇ ਨੇ, ਦਰ ਦਰ ਠੋਕਰਾਂ ਖਾਂਦੇ ਫਿਰਦੇ ਨੇ, ਸਾਰਾ ਘਰ ਵਿਕ ਜਾਂਦਾ ਤਾਂ ਵੀ ਜਾਨ ਨਹੀਂ ਬਚਦੀ। ਬਾਦਲ ਸਾਹਿਬ ਦੀ ਸਕੀਮਾਂ ਇੱਕ ਪਾਸੇ, ਇਹਨਾਂ ਅੱਠਾਂ ਸਾਲਾਂ 'ਚ ਦੱਸ ਦੋ ਨਵੀਂ ਕਿਹੜੀ ਸਕੀਮ ਚੱਲੀ ਹੈ? ਦੁੱਖ ਇਸ ਗੱਲ ਦਾ ਵੀ ਹੁੰਦਾ ਹੈ ਕਿ ਜਿਹੜੇ ਬਾਦਲ ਸਾਹਿਬ ਨੂੰ ਭੰਡੀ ਪ੍ਰਚਾਰ ਕਰਕੇ ਇਹਨਾਂ ਨੇ ਕਿਹਾ ਕਿ ਬੇਅਦਬੀਆਂ ਕੀਤੀਆਂ ਨੇ, ਅੱਜ ਅਫਸੋਸ ਹੁੰਦਾ ਹੈ ਪੰਜ ਸਾਲ ਕਾਂਗਰਸੀਆਂ ਨੇ ਜਾਂਚ ਕੀਤੀ ਬੇਅਦਬੀਆਂ ਦੀ ਕੇਸਾਂ ਦੀ, ਉਸ ਜਾਂਚ ਦੀ ਰਿਪੋਰਟ ਇਸ ਆਮ ਆਦਮੀ ਪਾਰਟੀ ਨੇ ਅਦਾਲਤ ਵਿੱਚ ਪੇਸ਼ ਕੀਤੀ ਤੇ ਡੇਢ ਸਾਲ ਤੋਂ ਬੇਅਦਬੀਆਂ ਦਾ ਕੇਸ ਚੱਲ ਰਿਹਾ, ਨਾ ਕਿਸੇ ਬਾਦਲ ਦਾ ਨਾਂ, ਨਾ ਕਿਸੇ Akali Dal ਦਾ ਨਾਂ, ਨਾ ਕਿਸੇ ਵਰਕਰ ਦਾ ਨਾਂ, ਲੇਕਿਨ ਅੱਜ ਕੋਈ ਮੂੰਹ ਨਹੀਂ ਖੋਲਦਾ। ਜਦ ਸੁਲਤਾਨਪੁਰ ਲੋਧੀ 'ਚ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਅੰਮ੍ਰਿਤ ਵੇਲੇ 'ਚ ਗੋਲੀਆਂ ਦੇ ਨਾਲ, ਬੂਟਾਂ ਦੇ ਨਾਲ, ਅਥਰੂ ਗੈਸਾਂ ਦੇ ਨਾਲ ਗੁਰਦੁਆਰਾ ਸਾਹਿਬ ਦੇ ਉੱਤੇ ਹਮਲੇ ਹੁੰਦੇ, ਠਾ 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 ਗੋਲੀਆਂ ਚਲਦੀਆਂ, ਬੰਦਾ ਸ਼ਹੀਦ ਹੁੰਦਾ ਹੈ, ਲੇਕਿਨ ਕੋਈ ਮੂੰਹ ਨਹੀਂ ਖੋਲਦਾ। ਸੱਚਖੰਡ ਹਰਮੰਦਰ ਸਾਹਿਬ ਦੇ ਜੰਗਲੇ ਦੇ ਉੱਤੇ ਟੱਪ ਕੇ ਬੰਦਾ ਗੁਰੂ ਸਾਹਿਬ ਦੇ ਉੱਤੇ ਹਮਲੇ ਕਰਨ ਤਾਈਂ ਪਹੁੰਚ ਜਾਂਦਾ ਹੈ, ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਿਟਾ ਦਿੰਦੀ ਹੈ ਸਰਕਾਰ, ਕੋਈ ਬੋਲਦਾ ਨਹੀਂ। ਇਹ ਬੇਅਦਬੀਆਂ ਨਹੀਂ ਹੈਗੀਆਂ? ਇਹਨਾਂ ਸਰਕਾਰਾਂ ਦੀ ਚਾਲਾਂ ਤੋਂ ਆਪਾਂ ਕਦੋਂ ਸੁਚੇਤ ਹੋਵਾਂਗੇ? ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਸੀ ਕਿ ਨਸ਼ੇ ਖਤਮ ਕਰ ਦਾਂਗੇ ਦਸਾਂ ਦਿਨਾਂ 'ਚ, ਆ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦਾ ਸੀ ਸਰਕਾਰਾਂ ਵਿਕਾਂਦੀਆਂ ਦਸ ਦਿਨਾਂ 'ਚ ਖਤਮ ਕਰਾਂਗਾ। ਦੋ ਸਾਲ ਹੋਣ ਤੋਂ ਆਏ ਨੇ, ਦੱਸੋ ਤੁਹਾਡੇ ਪਿੰਡਾਂ 'ਚ ਕਿਹੜਾ ਨੁੱਕੜ ਤੇ ਕਿਹੜੀ ਗਲੀ ਜਿੱਥੇ ਸ਼ਰੇਆਮ ਚਿੱਟਾ ਨਹੀਂ ਵਿਕ ਰਿਹਾ? ਕੌਣ ਰੋਕ ਰਿਹਾ ਇਹਨੂੰ? ਜੇ ਕੋਈ ਸ਼ਿਕਾਇਤ ਲਾਏ, ਸ਼ਿਕਾਇਤ ਲਾਉਣ ਵਾਲੇ ਦੇ ਖਿਲਾਫ ਤੇ ਜ਼ਰੂਰ ਕਾਰਵਾਈ ਹੋ ਸਕਦੀ ਹੈ, ਵੇਚਣ ਵਾਲੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ। ਜਿਹੜੇ ਸਾਨੂੰ ਝੂਠੇ ਇਲਜ਼ਾਮ ਲਾਉਂਦੇ ਸੀ ਕਿ ਸਾਡਾ ਪਰਿਵਾਰ ਨਸ਼ਾ ਵੇਚਦਾ ਹੈ, ਮੈਂ ਚੇਤਾਵਨੀ ਦਿੰਦੀ ਹਾਂ ਭਗਵੰਤ ਮਾਨ ਨੂੰ, ਚੱਕ ਕੇ ਸਾਨੂੰ ਸਾਰਿਆਂ ਨੂੰ ਬੰਦ ਕਰ ਦੇ, ਲੇਕਿਨ ਗਲੀਆਂ 'ਚ ਨਸ਼ਾ ਬੰਦ ਕਰਕੇ ਦਿਖਾ। ਝੂਠ ਮਾਰਦਾ ਹੈ, ਪੁੱਛੋ ਮਾਵਾਂ ਨੂੰ ਕੀ ਬੀਤਦੀ ਹੈ ਇਹਨਾਂ ਦੇ ਉੱਤੇ। ਦਸ ਸਾਲ ਪਹਿਲੇ ਸਾਡੇ ਅਖਬਾਰਾਂ 'ਚ ਸੁਰਖੀਆਂ ਸਾਡੇ ਸਮੇਂ 'ਚ ਕੀ ਹੁੰਦੀ ਸੀ ਕਿ ਸਰਕਾਰ ਨੇ ਇੰਨਾ ਕਿਲੋ ਨਸ਼ਾ ਇੱਥੋਂ ਫੜਿਆ, ਇੰਨੇ ਬੰਦੇ ਇੱਥੋਂ ਫੜੇ, ਇਹਨਾਂ ਨੂੰ ਕੈਦ ਕੀਤੀ। ਹਾਂ, ਨਸ਼ਾ ਹੁੰਦਾ ਸੀ, ਲੇਕਿਨ ਉਸ ਨਸ਼ੇ ਨੂੰ ਤੁਹਾਡੇ ਤਾਈਂ ਪਹੁੰਚਣ ਤੋਂ ਤੁਹਾਡੀ ਸਰਕਾਰ ਰੋਕਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਉਹ ਨਸ਼ਾ ਨਾ ਪਹੁੰਚ ਸਕੇ।
ਅੱਜ ਕੋਈ ਨਹੀਂ ਰੋਕਦਾ। ਅੱਜ ਦੀ ਸੁਰਖੀਆਂ ਖੋਲ ਕੇ ਦੇਖੋ, ਕਿੰਨੇ ਮਾਵਾਂ ਦੇ ਪੁੱਤ ਨਸ਼ੇ ਦੇ ਟੀਕੇ ਲਾ ਕੇ ਮੁੱਕ ਗਏ। ਆ ਸੁਰਖੀਆਂ ਨੇ ਅੱਜ ਦੀਆਂ। ਦੁੱਖ ਹੁੰਦਾ ਹੈ, ਪੁੱਛੋ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ, ਰੋਂਦੀਆਂ ਨੇ ਮਾਵਾਂ। ਕਿੱਥੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗਾ ਤੁਹਾਡੇ ਵਿੱਚ ਰਵਾਂਗਾ, ਅੱਜ ਉਹ ਕਿੱਥੇ ਆ? ਕਿਤੇ ਦੇਖਣ ਨੂੰ ਨਹੀਂ ਮਿਲਦਾ। ਸੱਠ ਹਜ਼ਾਰ ਕਰੋੜ ਦਾ ਕਰਜ਼ਾ Punjab ਦੇ ਲੋਕਾਂ ਦੇ ਉੱਤੇ ਚੜਾਤਾ ਦੋ ਸਾਲਾਂ ਵਿੱਚ ਇਸ ਬੇਈਮਾਨ ਸਰਕਾਰ ਨੇ। ਤੇ ਬੀਬੀਆਂ ਤੋਂ ਜਿਨ੍ਹਾਂ ਨੇ ਫਾਰਮ ਭਰਵਾਏ ਸੀ ਹਜ਼ਾਰ ਹਜ਼ਾਰ ਰੁਪਏ ਦੇ, ਦੋ ਸਾਲ ਹੋ ਗਏ, ਚੌਵੀ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਜਮ੍ਹਾਂ ਹੋਣੇ ਚਾਹੀਦੇ ਨੇ। ਜੇ ਕਿਸੇ ਨੂੰ ਦਵਾਨੀ ਵੀ ਮਿਲੀ ਹੋਏ ਸੰਗਤ 'ਚ, ਮੈਨੂੰ ਹੱਥ ਖੜਾ ਕਰਕੇ ਦੱਸ ਦਿਓ। ਝੂਠ ਮਾਰਿਆ ਹਰ ਪੱਖੋਂ, ਬੀਬੀਆਂ ਦੇ ਨਾਲ ਧੋਖਾ। ਉਹ ਬੱਚਿਆਂ ਨੂੰ ਜਿਹੜਾ ਕਹਿੰਦਾ ਸੀ ਬਾਹਰ ਕਿਸੇ ਨੂੰ ਨਹੀਂ ਜਾਣਾ ਪਊਗਾ, ਸਾਰਿਆਂ ਨੂੰ ਨੌਕਰੀਆਂ ਇੱਥੋਂ ਮਿਲਣਗੀਆਂ, ਬਾਹਰੋਂ ਆ ਕੇ ਲੋਕੀ ਇੱਥੇ ਕੰਮ ਕਰਨਗੇ, ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ, ਨੌਜਵਾਨਾਂ ਦੇ ਨਾਲ ਧੋਖਾ। ਕਿਸਾਨ ਵੀਰਾਂ ਨੂੰ ਵੱਡੇ ਵੱਡੇ ਸੁਪਨੇ ਪਹਿਲੇ ਕਾਂਗਰਸੀਆਂ ਨੇ ਦਿਖਾਤੇ, ਕਰਜ਼ਾ ਮਾਫ ਕਰ ਦਾਂਗੇ। ਫਿਰ ਇਹ ਝੂਠਾ ਆ ਗਿਆ, ਕਹਿੰਦਾ ਕੋਈ ਆਫਤ ਆਊਗੀ ਕਿਸਾਨਾਂ ਦੇ ਉੱਤੇ ਤੁਹਾਡੀ ਬਾਂਹ ਫੜਾਂਗੇ, ਗਰਦੌਰੀਆਂ ਹੁੰਦੀਆਂ ਰਹਿਣਗੀਆਂ, ਪਹਿਲੇ ਪੱਚੀ ਹਜ਼ਾਰ ਰੁਪਏ ਤੁਹਾਡੇ ਖਾਤੇ ਵਿੱਚ ਜਾਣਗੇ। ਆ ਅੱਧਾ Punjab ਹੜ੍ਹਾਂ ਦੀ ਮਾਰ ਦੇ ਨਾਲ ਡੁੱਬ ਗਿਆ, ਇੱਕ ਵਾਰੀ ਨਹੀਂ ਦੋ ਵਾਰੀ ਡੁੱਬ ਗਿਆ, ਕਿਸੇ ਦੀ ਬਾਂਹ ਨਹੀਂ ਫੁੱਲੀ, ਜਾ ਕੇ ਗੁਜਰਾਤ 'ਚ ਗਰਬਾ ਨੱਚ ਰਿਹਾ ਸੀਗਾ। ਤੁਹਾਡੇ ਕਣਕਾਂ ਦਾ ਗੜਿਆਂ ਨਾਲ ਨੁਕਸਾਨ ਹੋਇਆ, ਦਵਾਨੀ ਕਿਸੇ ਨੂੰ ਨਹੀਂ ਮਿਲੀ। ਭੰਡਿਆ ਉਸ ਬਾਦਲ ਸਾਹਿਬ ਨੂੰ ਜਿਹੜੇ ਬਾਦਲ ਸਾਹਿਬ ਨੇ ਪਹਿਲੇ ਨਰਮੇ ਦਾ ਨੁਕਸਾਨ ਜਦ Punjab ਵਿੱਚ ਹੋਇਆ ਚਿੱਟੇ ਮੱਛਰ ਦੇ ਨਾਲ, ਯਾਦ ਕਰੋ, ਬਾਦਲ ਸਾਹਿਬ ਨੇ ਹਰੇਕ ਨਰਮੇ ਦੇ ਕਿਸਾਨ ਨੂੰ ਮੁਆਵਜ਼ਾ ਦੇ ਕੇ ਸਾਢੇ ਅੱਠ ਸੌ ਕਰੋੜ ਕਿਸਾਨਾਂ ਦੇ ਵਿੱਚ ਮੁਆਵਜ਼ੇ ਦੇ ਤੌਰ 'ਤੇ ਵੰਡਤੇ। ਤੇ ਪਹਿਲੀ ਵਾਰ ਜਿਹੜੇ ਮਜ਼ਦੂਰਾਂ ਦੀ ਮਜ਼ਦੂਰੀ ਮਾਰੀ ਗਈ ਸੀ ਨਰਮੇ ਦੇ ਖਾਤਰ, ਉਹਨਾਂ ਨੂੰ ਵੀ ਅੱਸੀ ਕਰੋੜ ਰੁਪਏ ਵੰਡੇ। ਉਸ ਬਾਦਲ ਸਾਹਿਬ ਨੂੰ ਭੰਡਿਆ ਤੇ ਤਿੰਨ ਤਿੰਨ ਨਰਮੇ ਦੇ ਨੁਕਸਾਨ ਹੋ ਗਏ, ਦਵਾਨੀ ਜੇ ਕਿਸੇ ਨੂੰ ਮਿਲੀ ਹੈ।
ਬੋਲੇ ਸੋ ਨਿਹਾਲ।
ਹਰ ਪੱਖੋਂ ਦੁੱਖ ਹੁੰਦਾ ਹੈ ਕਿ Punjab ਕਿਹੜੀ ਤਰੱਕੀ ਦੀ ਲੀਹਾਂ 'ਚ ਚੱਲ ਰਿਹਾ ਸੀ। ਆ ਬਿਜਲੀ ਦੇ ਵੱਡੇ ਵੱਡੇ ਗ੍ਰਿਡ ਬਣ ਰਹੇ ਸੀਗੇ ਤਾਂ ਕਿ ਲੋਕਾਂ ਨੂੰ ਬਿਜਲੀ ਪਹੁੰਚੇ। ਆ ਤੁਹਾਨੂੰ ਅੱਜ ਜਿਹੜੇ ਜ਼ੀਰੋ ਬਿੱਲ ਆ ਰਹੇ ਨੇ, ਇਹ ਵੀ ਦੇਣ ਤੁਹਾਡੀ ਪਾਰਟੀ ਦੇ ਜਿਨ੍ਹਾਂ ਨੇ ਬਿਜਲੀ ਦੇ ਗ੍ਰਿਡ ਬਣਾਏ। ਦੂਜਾ ਵੀ ਮੈਂ ਦੱਸਦਾ, ਇਹ ਝੂਠਾ ਜਿਹੜਾ ਕਹਿੰਦਾ ਬਿਜਲੀ ਦੇ ਜ਼ੀਰੋ ਬਿੱਲ ਉਹ ਦੇ ਰਿਹਾ ਹੈ, ਤੁਹਾਡੇ ਕਾਰਡ ਕੱਟਤੇ, ਤੁਹਾਡੀ ਪੈਨਸ਼ਨ ਬੰਦ ਕਰਤੀ, ਤੁਹਾਡੀ ਸਾਈਕਲਾਂ ਬੰਦ ਕਰਤੀਆਂ, ਸ਼ਗਨ ਸਕੀਮ ਬੰਦ ਕਰਤੀ, ਤੁਹਾਡੀ ਜੇਬ ਤੋਂ ਹੀ ਕੱਢ ਕੇ ਤੁਹਾਡੇ ਬਿੱਲ ਜ਼ੀਰੋ ਦੇ ਰਿਹਾ ਹੈਗਾ। ਇਹ ਆਪ ਦੀ ਜੇਬ ਦਾ ਆਪਣੇ ਘਰੋਂ ਦਵਾਨੀ ਨਹੀਂ ਦੇ ਰਿਹਾ ਤੁਹਾਨੂੰ।
ਨਾਲੇ ਆ ਵੀ ਦੱਸਦਾ, ਜਿੰਨਾ ਕਰਜ਼ਾ ਬਿਜਲੀ ਮਹਿਕਮੇ, ਬਾਦਲ ਸਾਹਿਬ ਨਹੀਂ ਹੈਗਾ ਜਿਹੜਾ ਦਿਨ ਰਾਤ ਮਿਹਨਤ ਕਰਕੇ ਪੈਸੇ ਕਮਾਉਂਦੇ ਸੀ, ਉਸ ਕਮਾਈ ਦੇ ਵਿੱਚੋਂ ਦੋ ਸੌ ਯੂਨਿਟ ਮਾਫ ਕਰਦੇ ਸੀ। ਆ ਤਾਂ ਰੋਜ਼ ਕਰਜ਼ਾ ਚੜਾ ਕੇ ਤੁਹਾਡੇ ਬਿੱਲ ਮਾਫ ਕਰਿਆ, ਤੁਹਾਡੀ ਸਹੂਲਤਾਂ ਖੋ ਕੇ ਪਿੰਡਾਂ ਨੂੰ ਇੱਕ ਗ੍ਰਾਂਟ ਦਵਾਨੀ ਦੀ ਨਹੀਂ ਮਿਲੀ। ਕੋਈ ਨਵਾਂ ਸਕੂਲ, ਹਸਪਤਾਲ ਜਿਹੜਾ ਗਾਰੰਟੀ ਦਿੰਦਾ ਸੀ ਅਸੀਂ ਸਕੂਲ ਤੇ ਹਸਪਤਾਲ ਬਣਾਵਾਂਗੇ, ਦੱਸੋ ਤੁਹਾਡੇ ਪਿੰਡ 'ਚ ਕਿਹੜਾ ਨਵਾਂ ਸਕੂਲ ਬਣਿਆ ਹੈ, ਕਿਹੜਾ ਹਸਪਤਾਲ ਤੁਹਾਡੇ ਇਲਾਕੇ ਵਿੱਚ ਬਣਿਆ ਹੈ? ਬੁਰਾ ਹਾਲ ਸਕੂਲਾਂ ਦਾ, ਹਸਪਤਾਲ ਦਾ, ਪਿੰਡ ਦੀ ਇੱਕ ਥਾਈ ਤੱਕ ਨਹੀਂ ਕੋਈ ਕਿਸੇ ਨੇ ਬਣਾ ਕੇ ਦਿੱਤੀ। ਤੁਹਾਡੇ ਪੈਸੇ ਬੰਦ ਕਰਕੇ, ਬਿਜਲੀ ਮਹਿਕਮੇ ਨੂੰ ਕਰਜ਼ਾਈ ਕਰਕੇ ਆ ਡਰਾਮਾ ਜ਼ੀਰੋ ਬਿੱਲ ਦਾ। ਅੱਜ ਮੈਂ ਬੇਨਤੀ ਕਰਦੀ ਹਾਂ, ਇਹਨਾਂ ਸਾਰੀ ਚੀਜ਼ਾਂ ਤੋਂ ਸੁਚੇਤ ਹੋ ਕੇ ਇਹ ਧੋਖੇਬਾਜ਼, ਝੂਠੇ ਲੁਟੇਰੇ ਦੋਨੋਂ, ਆਮ ਆਦਮੀ ਤੇ ਕਾਂਗਰਸ ਪਾਰਟੀ, ਜਿਹਨੇ ਭਾਈਵਾਲ ਬਣ ਕੇ ਗੱਠਜੋੜ ਕਰ ਲਿਆ ਹੈ, ਇਹਨਾਂ ਸਾਰਿਆਂ ਦੇ ਬਾਰੇ ਜਾ ਕੇ ਪਿੰਡਾਂ 'ਚ ਲੋਕਾਂ ਨੂੰ ਜਗਾਓ, ਕਿਉਂਕਿ ਅੱਠ ਸਾਲਾਂ 'ਚ ਜਿਵੇਂ Punjab ਦਾ ਨੁਕਸਾਨ, ਸ਼੍ਰੋਮਣੀ Akali Dal ਦਾ ਨੁਕਸਾਨ ਨਹੀਂ, ਮੈਂ ਕਹਿੰਦੀ ਹਾਂ Punjab ਦਾ ਨੁਕਸਾਨ ਹੋਇਆ ਹੈ। ਤੇ ਗਾਂਹ ਤਿੰਨ ਸਾਲਾਂ ਵਾਸਤੇ ਜੇ ਬਚਾਣਾ ਹੈ, ਫਿਰ ਤੁਹਾਡੇ ਹੱਥ ਵਿੱਚ ਉਹ ਤਾਕਤ ਹੁੰਦੀ ਹੈ ਵੋਟ ਦੀ, ਜਿਸ ਵੋਟ ਦੀ ਤਾਕਤ ਦੇ ਨਾਲ ਤੁਸੀਂ ਕੁਰਸੀ ਤਾਈਂ ਪਹੁੰਚਾਉਂਦੇ ਹੋ ਤੇ ਚੜ੍ਹੇ ਆਕਾਸ਼ ਤੋਂ ਥੱਲੇ ਜ਼ਮੀਨ 'ਚ ਵੀ ਸਿੱਟ ਸਕਦੇ ਹੋ। ਉਹਨੂੰ ਕਹਿੰਦੇ ਆ ਵੋਟ ਦੀ ਚੋਟ। ਇਹੋ ਜੀ ਸੱਟ ਆਉਂਦੀ ਹੈ ਉਸ ਵੋਟ ਦੀ ਕਿ ਸੁੱਤੀ ਹੋਈ ਸਰਕਾਰਾਂ ਤੇ ਮੁੱਖ ਮੰਤਰੀ ਜਾਗ ਜਾਂਦੇ ਨੇ। ਆਣਗੀਆਂ ਹੁਣੇ ਸਰਪੰਚੀ ਦੀ ਚੋਣਾਂ, ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਜਿਹੜੀ ਦਿੱਲੀ ਦੀ ਹਕੂਮਤ ਦੇ ਨਾਲ ਨਹੀਂ ਚੱਲਦੀ, Punjab ਦੇ ਲੋਕਾਂ ਦੇ ਹੁਕਮ ਦੇ ਇਸ਼ਾਰੇ 'ਚ ਚੱਲਦੀ ਹੈ, ਸ਼੍ਰੋਮਣੀ Akali Dal, ਬਾਬੇ ਨਾਨਕ ਦੀ ਉਹ ਤਕੜੀ ਵਾਲੀ ਪੰਥ ਦੀ ਪਾਰਟੀ, ਜਿਸ ਪੰਥ ਨੂੰ ਬੁਲੰਦ ਰੱਖਣ ਵਾਸਤੇ ਤੁਹਾਡੇ ਵੱਡੇ ਵਡੇਰਿਆਂ ਨੇ ਖੂਨ ਡੋਲਿਆ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਇਸ ਪੰਥ ਨੂੰ ਮਜ਼ਬੂਤ ਕਰੋ, ਸ਼੍ਰੋਮਣੀ Akali Dal ਦੀ ਪੰਚਾਇਤਾਂ ਬਣਾਓ। ਇਸ ਪੰਥ ਦੀ ਖਾਤਰ ਮੈਂ ਆ ਵੀ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਉਨੱਤੀ ਫਰਵਰੀ ਤੋਂ ਪਹਿਲੇ ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟਾਂ ਬਣਨੀਆਂ ਨੇ। ਸਾਡੇ ਵੱਡੇ ਵਡੇਰਿਆਂ ਨੇ ਖੂਨ ਡੋਲਿਆ ਸੀ ਸਾਡੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਵਾਸਤੇ, ਸਾਡੇ ਸਾਹਿਬਜ਼ਾਦਿਆਂ ਨੇ, ਗੁਰੂ ਸਾਹਿਬਾਂ ਨੇ ਸ਼ਹਾਦਤਾਂ ਦਿੱਤੀਆਂ ਸੀ ਖਾਤਰ। ਅੱਜ ਇਹ ਦਿੱਲੀ ਦੀ ਪਾਰਟੀਆਂ ਜਿਨ੍ਹਾਂ ਨੂੰ ਚਾਰੇ ਚੁਫੇਰੇ ਸਾਨੂੰ ਘੇਰਿਆ ਹੋਇਆ ਹੈ, ਇਹ ਸਾਡੇ ਪੰਥ ਨੂੰ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ। ਦੇਖੋ ਹਰਿਆਣੇ 'ਚ ਕੀ ਕੀਤਾ, ਚੁਣੇ ਹੋਏ ਬੰਦਿਆਂ ਨੂੰ ਚੱਕ ਕੇ ਬਾਹਰ ਸੁੱਟਿਆ, ਪੁਲਿਸ ਦੇ ਰਾਹੀਂ ਆਪਦੇ ਪਿੱਠੂਆਂ ਨੂੰ ਬਿਠਾਤਾ, ਤੇ ਹੁਣ ਉੱਥੇ ਵੋਟਾਂ ਬਣ ਰਹੀਆਂ ਨੇ, ਸਾਰੇ ਗੈਰ ਸਿੱਖਾਂ ਦੇ ਨਾਂ ਪਾ ਕੇ ਪੂਰੇ ਕਬਜ਼ੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕੀਤੇ ਹੋਏ ਨੇ। ਦਿੱਲੀ ਕਮੇਟੀ ਨੂੰ ਡਰਾ ਧਮਕਾ ਕੇ ਉਹ ਵੀ ਆਪਣੇ ਕਬਜ਼ੇ 'ਚ ਕਰ ਲਿਆ, ਹੁਣ ਸ਼੍ਰੋਮਣੀ ਕਮੇਟੀ ਨੂੰ ਕਬਜ਼ੇ ਕਰਨ ਨੂੰ ਫਿਰਦੇ ਨੇ। ਮੈਂ ਹੱਥ ਬੰਨ੍ਹ ਕੇ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਖਾਸ ਤੌਰ ਤੇ ਬੀਬੀਆਂ ਨੂੰ, ਵੱਧ ਚੜ੍ਹ ਕੇ ਆਪ ਦੇ ਜਾ ਕੇ ਆਪਣੀ ਵੋਟਾਂ ਬਣਵਾਓ, ਕਿਉਂਕਿ ਜੇ ਅੱਜ ਵੋਟ ਬਣਾਓਗੇ ਤਾਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਵਿੱਚ ਚਾਰ ਮਹੀਨੇ 'ਚ ਹੋਏ ਛੇ ਮਹੀਨੇ ਤਾਂ ਹੀ ਤੁਸੀਂ ਵੋਟ ਪਾ ਸਕੋਗੇ।
ਤੇ ਅੱਜ ਸਾਡੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੌਣ ਕਰੇ? ਸਾਡੇ ਵੱਡੇ ਵਡੇਰਿਆਂ ਗੁਰੂ ਸਾਹਿਬਾਂ ਨੇ ਇਸ ਕਰਕੇ ਨਹੀਂ ਸ਼ਹਾਦਤਾਂ ਦਿੱਤੀਆਂ ਸੀ ਕਿ ਦਿੱਲੀ ਦੀ ਬੈਠੀ ਹਕੂਮਤ ਫੈਸਲਾ ਕਰੇ। ਇਹ Punjab ਦੇ ਲੋਕੀ ਫੈਸਲਾ ਕਰਨਗੇ ਸਾਡੇ ਗੁਰਦੁਆਰੇ ਕੌਣ ਚਲਾਏ। ਸਿੱਖ ਕੌਮ ਫੈਸਲਾ ਕਰੂਗੀ ਕਿ ਸਾਡੇ ਗੁਰਦੁਆਰੇ ਕੌਣ ਚਲਾਏ। ਉਹ ਤਾਂ ਹੀ ਹੋਊਗਾ ਜੇ ਤੁਸੀਂ ਘਰ ਜਾ ਕੇ ਆਪ ਦੀ ਵੋਟਾਂ ਬਣਵਾਓ। ਮੈਂ ਆਸ ਕਰਦੀ ਹਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਜ਼ਰੂਰ ਗੰਭੀਰਤਾ ਦੇ ਨਾਲ ਲਓਗੇ ਤੇ ਮੈਂ ਇਹ ਵੀ ਆਸ ਕਰਦੀ ਹਾਂ ਕਿ ਆਉਣ ਵਾਲੀ ਲੋਕ ਸਭਾ ਚੋਣਾਂ 'ਚ ਤਕੜੇ ਹੋ ਕੇ ਇਹ ਦੋਨੋਂ ਝੂਠੀ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਗਈਆਂ ਨੇ, Punjab ਦੇ ਭਲੇ ਵਾਸਤੇ ਨਹੀਂ, ਆਪ ਦੀ ਕੁਰਸੀ ਤਾਈਂ ਪਹੁੰਚਣ ਵਾਸਤੇ। ਪਹਿਲੇ ਲੁਕ ਛੁਪ ਕੇ ਇਹਨਾਂ ਦਾ ਨਿਸ਼ਾਨਾ ਨਿਸ਼ਾਨਾ ਕੱਲਾ ਸ਼੍ਰੋਮਣੀ Akali Dal ਹੁੰਦਾ ਸੀ, ਹੁਣ ਸ਼ਰੇਆਮ ਇਹਨਾਂ ਦਾ ਗਠਬੰਧਨ ਹੋ ਗਿਆ ਹੈ, ਕਿਉਂਕਿ Akali Dal ਨੂੰ ਕੱਲੇ ਹਰਾ ਨਹੀਂ ਸਕਦੇ। ਇਹਨਾਂ ਦੋਵਾਂ ਪਾਰਟੀਆਂ ਨੂੰ ਇਹਨਾਂ ਦੇ ਝੂਠ ਦਾ ਸਬਕ ਮੇਰੀਆਂ ਭੈਣਾਂ ਸਿਖਾਵਾਂਗੀਆਂ। ਪਿਛਲੇ ਪੰਜ ਸੂਬਿਆਂ ਦੀ ਜਿਹੜੀ ਚੋਣਾਂ ਹੋਈਆਂ ਨੇ, ਔਰਤਾਂ ਦੀ ਬਹੁਤ ਵੱਡੀ ਭੂਮਿਕਾ ਉੱਥੇ ਰਹੀ ਹੈ। ਵੱਡੀ ਗਿਣਤੀ 'ਚ ਵੋਟਾਂ ਪਾ ਕੇ ਉਹਨਾਂ ਨੂੰ ਸਰਕਾਰਾਂ ਨੂੰ ਗਿਰਾਇਆ ਤੇ ਸਰਕਾਰਾਂ ਨੂੰ ਬਣਾਇਆ ਹੈ। ਮੈਂ ਆਸ ਕਰਦੀ ਹਾਂ ਕਿ ਇੱਥੇ ਵੀ Punjab ਵਿੱਚ ਵੀ ਇੱਕ ਨਵਾਂ ਇਤਿਹਾਸ ਸਿਰਜਿਆ ਜਾਊਗਾ, ਜਿੱਥੇ ਭੈਣਾਂ, ਬੀਬੀਆਂ, ਬੱਚੀਆਂ ਫੈਸਲਾ ਕਰਨਗੇ ਸਾਡੀ ਅਗਵਾਈ ਕੌਣ ਕਰੂਗਾ, ਕਿਹੜੀ ਪਾਰਟੀ ਕਰੂਗੀ, ਤੇ ਵੱਧ ਚੜ ਕੇ ਸਹੀ ਪਾਰਟੀ ਵਾਸਤੇ ਤੁਸੀਂ ਆਪ ਦੀ ਵੋਟ ਦੂਜਿਆਂ ਨੂੰ ਵੀ ਪ੍ਰੇਰੋਗੇ, ਕਿਉਂਕਿ ਜਦ ਨਸ਼ੇ ਦੇ ਆਦੀ ਹੁੰਦੇ ਨੇ, ਦੂਜੀ ਪਾਰਟੀਆਂ ਦੇ ਪੁੱਤਾਂ ਦਾ ਵੀ ਨੁਕਸਾਨ ਹੁੰਦਾ ਹੈ। ਬੇਰੋਜ਼ਗਾਰ ਫਿਰਦੇ ਨੇ, ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈ। ਕਾਰਡ ਕੱਟੇ ਗਏ ਨੇ, ਉਹਨਾਂ ਦੇ ਵੀ ਕੱਟੇ ਗਏ ਨੇ। ਜਦ Punjab ਕਮਜ਼ੋਰ ਹੁੰਦਾ ਹੈ, ਸਾਰੀ ਸਾਰਾ ਸਮਾਜ ਕਮਜ਼ੋਰ ਹੁੰਦਾ ਹੈ, ਪਾਰਟੀ ਦੇਖ ਕੇ ਨਹੀਂ ਕਮਜ਼ੋਰ ਹੁੰਦਾ। ਸੋ ਮੈਂ ਆਸ ਕਰਦੀ ਹਾਂ ਤੁਸੀਂ ਆਹ ਬੇਨਤੀਆਂ ਜ਼ਰੂਰ ਪ੍ਰਵਾਨ ਕਰੋਗੇ, ਇਹਨਾਂ ਬਾਰੇ ਸੋਚੋਗੇ ਤੇ ਦਿਨ ਰਾਤ ਇੱਕ ਕਰਕੇ ਆਪਣੇ ਬਾਬੇ ਨਾਨਕ ਦੀ ਤਕੜੀ ਵਾਲੀ ਤਕੜੀ ਦੀ ਪੰਥ ਦੀ ਪਾਰਟੀ ਨੂੰ, ਜਿਹਨੇ ਤੇਰਾ ਤੇਰਾ ਕਰਕੇ ਹਰੇਕ ਵਰਗ ਦਾ ਭਲਾ ਸੋਚਿਆ, ਇਸ ਪਾਰਟੀ ਨੂੰ ਤੁਸੀਂ ਜ਼ਰੂਰ ਮਜ਼ਬੂਤ ਕਰੋਗੇ। ਅੱਜ ਬੀਬੀ ਹਰਗੋਬਿੰਦ ਕੌਰ ਜੀ ਨੂੰ ਇੱਕ ਵਾਰ ਫੇਰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਬਿਮਾਰ ਹੋਣ ਦੇ ਬਾਵਜੂਦ, ਨਮੋਨੀਆ ਹੋਣ ਦੇ ਬਾਵਜੂਦ ਆਪਦੇ ਆਪ ਨੂੰ ਧੱਕਾ ਲਾ ਕੇ ਜਿਵੇਂ ਕਿਵੇਂ ਤੁਹਾਡੇ ਪਿੰਡਾਂ ਤਾਈਂ ਇਹਨਾਂ ਨੇ ਪਹੁੰਚ ਕੀਤੀ, ਸਾਰਿਆਂ ਨੂੰ ਲਾਮਬੰਦ ਕੀਤਾ। ਇੰਨੀ ਵੱਡੀ ਗਿਣਤੀ ਵਿੱਚ ਅੱਜ ਠਾਠਾ ਮਾਰਦਾ ਇਕੱਠ ਇਸ ਇਹਨਾਂ ਦੀ ਮਿਹਨਤ ਦਾ ਸਬੂਤ ਹੈ। ਇਹੋ ਜਿਹੀ ਜੁਝਾਰੂ ਸਾਡੀ ਸ਼੍ਰੋਮਣੀ ਇਸਤਰੀ ਵਿੰਗ ਦੀ ਜਿਹੜੀ ਲੀਡਰ ਨੇ, ਇਹਨਾਂ ਨੇ ਕਿਹਾ ਕਿ ਜ਼ਰੂਰ ਤੁਸੀਂ ਸਰਪੰਚ, ਪੰਚ, ਐਮਐਲਏ, ਐਮਪੀ ਬਣੋਗੇ, ਤੇ ਬੀਬੀ ਜੀ ਐਮਐਲਏ, ਐਮਪੀ ਬਣ ਸਕਦੇ, ਰਾਸ਼ਟਰਪਤੀ ਬੀਬੀ ਬਣ ਸਕਦੀ ਹੈ, ਤਾਂ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦੀ? ਉੱਥੇ ਕਿਉਂ ਰੁਕ ਗਏ ਤੁਸੀਂ? ਕਿਤੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਸ਼ਾਮ ਨੂੰ ਮੈਨੂੰ ਕੁੱਟਣ ਤਾਂ ਫਿਰ ਤੁਹਾਡੇ ਕੋਲ ਆ ਜਾਵਾਂਗੀ।
ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ, ਬੀਬੀਆਂ ਦੇ ਕੋਲ ਉਹ ਹਿੰਮਤ ਵੀ ਹੈ, ਉਹ ਜਜ਼ਬਾ ਵੀ ਹੈ ਤੇ ਉਨੀ ਸੋਚ ਸਮਝ ਵੀ ਹੈ ਕਿ ਹਰੇਕ ਪਹਿਲੂ 'ਚ ਅਗਵਾਈ ਕਰ ਸਕਦੀਆਂ ਨੇ। ਜੇ ਰਾਸ਼ਟਰਪਤੀ ਬਣ ਸਕਦੀ ਹੈ, ਚੰਦਰਮਾ ਤਾਈਂ ਪਹੁੰਚ ਸਕਦੀਆਂ, ਗੁਰੂ ਦੀ ਖੁਸ਼ੀਆਂ ਲੈ ਸਕਦੀਆਂ, ਤੇ ਸੂਬੇ ਦੀ ਅਗਵਾਈ ਨਹੀਂ ਕਰ ਸਕਦੀ? ਇਹ ਤਾਂ ਦੇਸ਼ ਦੀ ਅਗਵਾਈ ਕਰਨ ਜੋਗੇ ਹੈਗੀਆਂ। ਤੇ ਮੈਂ ਇਹੀ ਆਸ ਕਰਦੀ ਹਾਂ ਕਿ ਪ੍ਰਧਾਨ ਸਾਹਿਬ ਇੱਥੇ ਐਲਾਨ ਕਰਕੇ ਜਾਣਗੇ ਕਿ ਆਉਣ ਵਾਲੀ ਚੋਣਾਂ, ਪੰਚਾਇਤੀ ਚੋਣਾਂ ਤੇ ਚਲੋ ਪੰਜਾਹ ਫੀਸਦੀ ਬੀਬੀਆਂ ਨੂੰ ਨੁਮਾਇੰਦਗੀ ਮਿਲਦੀ ਹੈ, ਲੇਕਿਨ ਪ੍ਰਧਾਨ ਸਾਹਿਬ ਬੇਨਤੀ ਹੈ, ਐਲਾਨ ਕਰੋ ਕਿ ਆਉਣ ਵਾਲੀ ਐਮਪੀ ਚੋਣਾਂ ਵਿੱਚ ਵੀ ਬੀਬੀਆਂ ਨੂੰ ਤੇਤੀ ਫੀਸਦੀ ਹਿੱਸਾ ਜ਼ਰੂਰ ਦੋਗੇ। ਸਤਿ ਸ੍ਰੀ ਅਕਾਲ। ਤੇ ਆ ਵੀ ਐਲਾਨ ਕਰਕੇ ਜਾਓ, ਜਿਸ ਦਿਨ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੀ ਪਾਰਟੀ ਆ ਗਈ, ਜਿੰਨੇ ਕਾਰਡ ਇਹਨੇ ਧੋਖੇਬਾਜ਼ੀਆਂ ਨੇ ਕੱਟੇ ਨੇ, ਉਹ ਕਾਰਡ ਤੁਸੀਂ ਬਹਾਲ ਕਰੋਗੇ, ਉਹ ਸ਼ਗਨ ਦੀ ਸਕੀਮ ਤੁਸੀਂ ਲਾਗੂ ਕਰੋਗੇ, ਪੱਚੀ ਸੌ ਪੈਨਸ਼ਨ ਤੇ ਜਿਹੜੇ ਝੂਠੇ ਲਾਰੇ ਇਹਨਾਂ ਨੇ ਕੀਤੇ ਛੱਡੇ ਨੇ, ਉਹਨਾਂ ਨੂੰ ਪੂਰੇ ਪ੍ਰਧਾਨ ਸਾਹਿਬ ਤੁਸੀਂ ਜ਼ਰੂਰ ਕਰੋਗੇ। ਇਹ ਬੀਬੀਆਂ ਦੇ ਨਾਲ ਅੱਜ ਵਾਅਦਾ ਕਰਕੇ ਜਾਓ। ਤੇ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਦੇਖੋ ਇਹ ਬੀਬੀਆਂ ਇੱਕ ਇੱਕ ਬੀਬੀ ਬਣ ਕੇ, ਮਾਤਾ ਭਾਗ ਕੌਰ ਬਣ ਕੇ ਇਸ ਪਾਰਟੀ ਨੂੰ ਜਿਵੇਂ ਦਾ ਪੰਥ ਦਾ ਝੰਡਾ ਬੁਲੰਦ ਕਰਨ ਵਾਸਤੇ ਜਦ ਕਮਰ ਕੱਸ ਲੈਣਗੀਆਂ, ਫਿਰ ਇਸ ਪਾਰਟੀ ਨੂੰ ਪਿੱਛੇ ਕੋਈ ਨਹੀਂ ਧੱਕ ਸਕਦਾ। ਦੋ ਦਾ ਭਾਈਵਾਲ ਗਠਬੰਧਨ ਹੋ ਗਿਆ, ਦੋ ਦੇ ਨਾਲ ਚਾਰ ਹੋਰ ਵੀ ਜੁੜ ਜਾਣ, ਸਾਡੀ ਬੀਬੀਆਂ ਜੁਝਾਰੂ ਹੈਗੀਆਂ, ਇਹਨਾਂ ਨੂੰ ਸਾਰਿਆਂ ਨੂੰ ਮੂੰਹ ਮੋੜ ਸਕਦੀਆਂ ਨੇ ਸਾਰਿਆਂ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਤੁਹਾਡੇ ਸਾਰਿਆਂ ਦਾ ਇੱਕ ਇੱਕ ਕਦਮ ਇੱਥੇ ਪਹੁੰਚਣ ਦਾ ਉਹ ਵੀ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਕਰਦੀ ਹਾਂ, ਜਦੋਂ ਵੀ ਤੁਸੀਂ ਅਗਲੀ ਵਾਰੀ ਇਹੋ ਜਿਹੇ ਪ੍ਰੋਗਰਾਮ 'ਚ ਆਓਗੇ, ਬਹੁਤ ਵੱਡੀ ਗਿਣਤੀ ਵਿੱਚ ਤੁਸੀਂ ਆਪਦੀ ਧੀਆਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਆਓ, ਬਹੁਤ ਵਧੀਆ ਗੱਲ ਹੈ, ਕਿਉਂਕਿ ਜਦ ਬੇਟੀਆਂ ਨੂੰ, ਨੂੰਹਾਂ ਨੂੰ, ਧੀਆਂ ਨੂੰ ਨਾਲ ਲੈ ਕੇ ਆਓਗੇ ਤਾਂ ਹੀ ਇਹ ਵੀ ਪੰਥ ਦੇ ਨਾਲ ਜੁੜਨਗੀਆਂ ਤੇ ਗਾਂਹ ਸਾਡੇ ਬੀਬੀਆਂ ਦੀ ਇਕਾਈ ਹੋਰ ਮਜ਼ਬੂਤ ਹੋਊਗੀ। ਉਹਨਾਂ ਸਾਰੀ ਬੱਚੀਆਂ ਮਾਤਾਵਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਹਾਂ ਜੀ ਅਸੀਂ ਬੀਬੀਆਂ।